ਉਹਨੇ ਬੋਲਣਾ ਹੀ ਨਹੀਂ, ਉਹ ਗੁੱਸੇ ਆ ਦੀਪ।
ਥੱਪੜ ਮਾਰੋ ਦੋ ਫਿਰ।
ਉਹ ਪਾਪਾ ਨੇ ਸੌਰੀ ਕਰਤੀ ਨਹੀਂ ਤੇ ਕਿਆ ਬੋਲਿਆ ਪਾਣੀ ਓਏ ਬੋ ਮੈਨੂੰ ਵੀ ਬੁਲਾ ਦੋ ਕਹਿੰਦੀ ਮੈਨੂੰ। ਹਾਂਜੀ, ਤੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ, ਅਸੀਂ ਉੱਠ ਗਏ ਹਾਂ। ਅਵਨੀ ਮੇਰੇ ਲਈ ਨਮਕ ਲੈ ਕੇ ਆਈ ਹੈ। ਸਾਰਾ ਕੰਮ ਅਵਨੀਤਾ ਕਰ ਲੈਂਦਾ। ਹੁਣ ਮੰਮੀ ਰੋਟੀ ਬਣਾ ਰਹੇ ਆ ਤੇ ਅਵਨੀਤ ਦੇ ਉੱਠਣ ਤੱਕ ਖਲਾਰਾ ਬਹੁਤ ਜ਼ਿਆਦਾ ਹੋ ਜਾਂਦਾ ਆ। ਉਸ ਤੋਂ ਬਾਅਦ ਖਲਾਰਾ ਖਲੋਰਾ ਸਮੇਟਾਂਗੇ ਤੇ ਆਰਾਮ ਨਾਲ ਲੇਟਾਂਗੇ। ਇਹੀ ਸਾਡੀ ਲਾਈਫ ਆ। ਤੇ ਬਾਕੀ ਦੀਪ ਅਜੇ ਸੁੱਤੇ ਹੋਏ ਆ। ਨਵੇਂ ਮਾਰਨਿੰਗ ਸ਼ੁਰੂਆਤ ਹੋ ਗਈ ਆ। ਆਲੂ ਗੋਭੀ ਨਾਲ, ਬਟਰ ਨਾਲ, ਰੋਟੀ ਨਾਲ, ਸੈਲਡ ਤੇ ਨਾਲ ਚਟਨੀ ਤੇ ਨਾਲ ਕਰਡ। ਤੇ ਇਹ क्या नहीं, ਇਹ क्या है? क्या है? ਕਰਡ। ਤੇ ਬਸ ਮੰਮੀ ਵੀ ਰੋਟੀ ਲੈ ਕੇ ਆ ਰਹੇ ਆ, ਮੈਂ ਵੀ ਖਾ ਲਵਾਂ। ਨੈਕਸਟ ਡੇ ਦੀ ਫਿਰ ਸ਼ੁਰੂਆਤ ਕਰ ਦਿੱਤੀ ਆ। ਗੁੱਡ ਮਾਰਨਿੰਗ ਆ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਆ। ਰਾਤੀ ਦੀਪ ਦਾ ਫੋਨ ਆਇਆ ਮੈਨੂੰ, ਉਹ ਵੀ ਨੀਂਦ 'ਚ ਨਹੀਂ ਪਤਾ ਲੱਗਾ ਕਿ ਕਦੋਂ ਆਇਆ, ਮੈਨੂੰ ਇੰਨੀ ਜ਼ਿਆਦਾ ਨੀਂਦ ਆਈ ਹੋਈ ਸੀ। ਬਾਕੀ ਬਰਥਡੇ ਲੰਘ ਗਿਆ, ਹੁਣ ਆਪਾਂ ਵਿਸ਼ ਕਰੋ ਕਿ ਨੈਕਸਟ ਬਰਥਡੇ ਆਪਾਂ ਸਾਰੇ ਇਕੱਠੇ ਹੋਈਏ। ਖੀਰੂ ਮੈਂ ਕਰੂੰਗਾ ਤੁਹਾਡੇ ਨਾਲ ਐਕਸਰਸਾਈਜ਼। ਆਹ ਦੇਖੋ, ਅਸੀਂ ਦੋਨੋਂ ਕਰਾਂਗੇ। ਨਹੀਂ ਤਾਂ ਮੰਮਾ ਨੂੰ ਦੇਖ, ਐਸੇ ਦੇਖੋ, ਐਸੇ। ਹਾਂ, ਉਹ ਦੇਖੋ ਬੋਲਦੀ, ਐਸੇ ਕਰੋ ਦੋਨੋਂ ਹੈਂਡ। ਮੰਮਾ ਮੰਮਾ ਨੂੰ ਦੇਖੋ, ਐਸੇ ਨਹੀਂ, ਇੱਧਰ ਮੰਮਾ ਨੂੰ ਦੇਖੋ। ਕਹਿੰਦੀ ਐਕਸਰਸਾਈਜ਼ ਕਰ, ਦਾਦੀ ਅੰਦਰ ਨਾ ਆਇਓ। ਦਾਦੀ ਕਹਿੰਦੇ ਮੈਂ ਅੰਦਰ ਆਏ ਨਾ, ਫਿਰ ਕਰੋ ਫਿਰ ਐਕਸਰਸਾਈਜ਼। ਕਹਿ ਦੇ ਦਾਦੀ ਨੂੰ ਕਿ ਅੰਦਰ ਨਹੀਂ ਆਣਾ।
ਮੈਂ ਆ ਗਈ, ਆ ਗਈ, ਆ ਗਈ, ਆ ਗਈ।
ਕਹਿੰਦੀ ਦਾਦੀ ਅਸੀਂ ਐਕਸਰਸਾਈਜ਼ ਕਰਦੇ, ਅੰਦਰ ਨਹੀਂ ਆਣਾ। ਹਾਂ, ਐਦਾਂ ਨਹੀਂ ਕਰੀਦਾ ਪੁੱਤ, ਦਾਦੀ ਹੈ। ਕਹਿ ਆ ਜਾਓ ਅੰਦਰ, ਕੋਈ ਗੱਲ ਨਹੀਂ, ਕਹਿ ਆ ਜਾਓ।
ਇਹ ਆ।
ਨਹੀਂ ਆਓ, ਇਹਨੂੰ ਲੈ ਕੇ ਨਾ ਜਾਇਓ ਸ਼ਾਮੀ ਕੋਈ ਚੀਜ਼ੀ ਚੂਜੀ ਲਈ, ਇਹਨੇ ਨਹੀਂ ਜਾਣਾ। ਲੱਭੋ, ਚਲੋ ਦਾਦੀ ਨਾਲ ਖੇਡੋ, ਖੇਡੋ ਦਾਦੀ ਨਾਲ, ਚਲੋ ਲੱਭ ਕੇ ਆਓ ਦਾਦੀ ਨੂੰ। ਏ ਚਲੋ ਫਿਰ ਐਕਸਰਸਾਈਜ਼ ਕਰਕੇ ਦਿਖਾਓ ਦਾਦੀ ਨੂੰ। ਚੱਲ ਕਰਕੇ ਦਿਖਾ ਦੇ। ਚਲੋ ਹਾਈਬੂ ਕਰਨਾ ਵੀ ਦਾਦੀ ਨਾਲ ਹਾਈਬੂ। ਚਲੋ ਪਾਓ ਗਿੱਧਾ ਪਾਓ ਕੁੜੀਓ। ਤੇ ਗਰਮੀਆਂ ਦਾ ਪਤਾ ਲੱਗ ਹੀ ਰਿਹਾ ਹੈ ਕਿ ਬਹੁਤ ਜ਼ਿਆਦਾ ਗਰਮੀ ਹੈ। ਮਾਵਾਂ ਤੇ ਧੀਆਂ ਦੀ ਜੋੜੀ ਐਸੀ, ਸ਼ਰਾਰਤੀ ਬੱਚਾ ਸਾਡਾ। ਇਹ ਪ- ਆਹ ਦੇਖੋ ਗਰਮੀਆਂ ਕਿੱਦਾਂ ਕਰਦਾ, ਪੱਖੀ ਚੱਲੋ ਜੀ। ਤੇ ਹੁਣ ਅਸੀਂ ਸ਼ਾਮ ਨੂੰ ਚਾਹ ਪੀ ਕੇ ਤੇ ਮੈਂ ਅੱਜ ਤੋਂ ਥੋੜਾ ਜਿਹਾ ਸ਼ੁਰੂ ਕੀਤਾ weight lose ਦੇ ਲਈ ਐਕਸਰਸਾਈਜ਼, ਜਿਹੜੀ ਕਿ ਇੱਕ ਦਿਨ ਹੋਈ ਹੈ, ਦੂਜੇ ਦਿਨ ਛੁੱਟੀ। ਇਦਾਂ ਦਾ ਮੇਰਾ ਐਕਸਰਸਾਈਜ਼ ਟਾਈਮ ਆ। ਪਰ ਕਹਿੰਦੇ ਆ ਕਿ ਪਤਲੇ ਹੋਣਾ ਚਾਹੀਦਾ। ਸੀਰੀਅਸਲੀ, ਜਿਹੜੇ ਮੈਨੂੰ ਪਹਿਲਾਂ ਦੇਖਦੇ ਸੀਗੇ, ਬਹੁਤ ਟਾਈਮ ਪਹਿਲਾਂ ਦੇਖਿਆ ਸੀ ਵਲੌਗ 'ਚ, ਉਹ ਤੇ ਕਹਿੰਦੇ ਆ ਕਿ ਦੀਦੀ ਅੱਗੇ ਨਾਲੋਂ ਫਰਕ ਪਿਆ। ਪਰ ਮੈਂ ਉੱਦਾਂ ਦੀ ਹੋਣਾ ਚਾਹੁੰਦੀ ਜਿੱਦਾਂ ਮੈਂ ਕੁਆਰੇ ਹੁੰਦੀ ਸੀਗੀ। ਇੰਨਾ ਕੁ weight lose ਕਰਨਾ ਚਾਹੁੰਦੀ ਆ, ਪਰ ਖਾਦਾ ਪੀਤਾ ਜਾਂਦਾ, ਉਹਦੇ ਲਈ ਮੈਂ ਡਾਈਟਿੰਗ ਤਾਂ ਚਲੋ ਨਹੀਂ ਕਰ ਸਕਦੀ ਕਿਉਂਕਿ ਮੇਰਾ ਬੇਬੀ ਛੋਟਾ ਹੈ। ਮੈਨੂੰ ਇਹਦੇ ਕਰਕੇ ਬਹੁਤ ਭੱਜਣਾ ਪੈਂਦਾ, ਫਿਰ ਵੀਕਨੈਸ ਆਣੀ ਸ਼ੁਰੂ ਹੋ ਜਾਂਦੀ ਹੈ। ਉਹਦਾ ਕੋਈ ਫਾਇਦਾ ਨਹੀਂ ਕਿ ਤੁਸੀਂ ਇੱਕ ਪਾਸੇ ਪਤਲੇ ਹੋ, ਦੂਜੇ ਪਾਸੇ ਤੁਸੀਂ ਡਾਕਟਰ ਕੋਲ ਬੈਠੇ ਹੋਵੋ, ਉਹਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਜੇ ਇੰਨੀ ਤੇਜ਼ ਕੁੜੀ ਹੈ ਨਾ, ਇੰਨੀ ਤੇਜ਼, ਮੈਂ ਨਾ ਉੱਥੇ ਉੱਥੇ ਫੋਨ ਤੇ ਲਗਾਇਆ ਐਕਸਰਸਾਈਜ਼, ਮੈਂ ਕਿਹਾ ਚੱਲ ਮੈਂ ਕਰਦੀ ਹਾਂ ਐਕਸਰਸਾਈਜ਼ ਹੈ। ਜਿੱਦਾਂ ਜਿੱਦਾਂ ਮੈਂ ਕਰੀ, ਮੇਰੇ ਨਾਲ ਨਾਲ ਮਮਾ ਵਨ, ਮਮਾ ਟੂ। ਤੁਸੀਂ ਦੇਖੋਗੇ ਨਾ ਵਲੌਗ 'ਚ, ਮੈਂ ਤੁਸੀਂ ਹੱਸਣਾ, ਤੁਸੀਂ ਕਹਿਣਾ ਇਹ ਕੀ ਕਰਦੇ ਰਹਿੰਦੇ ਮਾਵਾਂ ਧੀਆਂ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗੀ ਕਿ ਦਿਖਾਵਾਂ ਤੁਹਾਨੂੰ ਅਵਨੀਤ ਕਿੱਦਾਂ ਕਰਦੀ, ਨਹੀਂ ਤੇ ਕਰਕੇ ਦਿਖਾਓ। ਚਲੋ ਅਸੀਂ ਕਰਕੇ ਦਿਖਾਈਏ ਐਕਸਰਸਾਈਜ਼। ਅਸੀਂ ਤੁਹਾਨੂੰ ਐਕਸਰਸਾਈਜ਼ ਕਰਕੇ ਦਿਖਾਉਂਦੇ ਆ, ਨੀਤਾ ਵੀ ਕਰਕੇ ਦਿਖਾਊਗਾ ਤੇ ਦੋਨੋਂ ਦੋਨੋਂ ਦੋਨੋਂ। ਚਲੋ ਨੀਤੇ, कैसे करते हैं? नीते बोलो वन। नीते करना ऐसे जैसे मम्मा कर रही है, देखो ऐसे वन। ਉਹਨੂੰ ਰਹਿਣ ਦੋ, ਮੰਮਾ ਨੂੰ ਪਤਾ ਕਿੱਦਾਂ ਕਰਨਾ। ਨਹੀਂ ਤੇ ਐਸੇ ਕਰੋ, ਐਸੇ। ਨੀਤੇ ਨੀਤੇ ਨੂੰ ਇਹ ਵਾਲੀ ਐਕਸਰਸਾਈਜ਼ ਆਉਂਦੀ ਹੈ। ਵਨ ਟੂ ਥ੍ਰੀ ਕਰੂਗਾ ਐਸੇ, ਵਨ ਟੂ। ਅਵਨੀਤ ਦਾ ਐਕਸਰਸਾਈਜ਼ ਕਰਦੀ ਹੈ, ਮੇਰੇ ਨਾਲ ਨਾਲ ਐਕਸਰਸਾਈਜ਼ ਕਰਦੀ ਹੈ। ਅਵਨੀਤ ਦੀ ਗੱਡੀ ਲੈਣ ਦਾ ਕੋਈ ਫਾਇਦਾ ਨਹੀਂ, ਅਵਨੀਤ ਦੇ ਟੁਆਇਜ਼ ਦਾ ਕੋਈ ਫਾਇਦਾ ਨਹੀਂ, ਨਾ ਅਵਨੀਤ ਗੱਡੀ ਚਲਾਉਂਦੀ ਹੈ, ਕੁਛ ਵੀ ਨਹੀਂ। ਸਾਡੇ ਤਾਂ ਸਗੋਂ ਖੁੱਲੀ ਜਗ੍ਹਾ ਕਿ ਬੰਦਾ ਆਪਣਾ ਬੱਚਾ ਖੇਡ ਲਵੇ। ਇਹਨੂੰ ਸਿਰਫ ਕਿੰਨਾ ਦਾਦੂ ਕੋ ਜਾਣਾ, ਦਾਦੀ ਕੋ ਰਹਿਣਾ, ਬਸ ਇਹਦਾ ਇਹ ਆ। ਇਹਨੇ ਰਾਤ ਨੂੰ ਵੀ ਇੱਕ ਵਜਾ ਦਿੰਦੀ ਆ। ਇਹਨੇ ਆਪਣੀ ਨੀਂਦ ਪੂਰੀ ਕਰ ਲਈ, ਮੈਂ ਤਾਂ ਸੁੱਤੀ ਨਹੀਂ। ਮੰਮੀ ਤੇ ਇਹ ਦੋਨੋਂ ਦਾਦੀ ਪੋਤੀ ਸੋ ਲਿਆ ਇੱਕ ਇੱਕ ਘੰਟਾ, ਮੈਨੂੰ ਨੀਂਦ ਨਹੀਂ ਆਈ ਕਿਉਂਕਿ ਜਦੋਂ ਮੇਰੀ ਨੀਂਦ ਦਾ ਟਾਈਮ ਹੁੰਦਾ ਉਦੋਂ ਮੈਨੂੰ ਦੀਪ ਫੋਨ ਕਰ ਲੈਂਦੇ ਆ। ਮੇਰੀ ਆਹੀ ਸ਼ਡਿਊਲ ਆ, ਹਨਾ? ਨਹੀਂ ਤੇ ਤੂੰ ਮੈਨੂੰ ਬਹੁਤ ਤੰਗ ਕਰਨ ਲੱਗ ਗਿਆ ਆ, ਟੇਢੀਆਂ ਟੇਢੀਆਂ ਜਿਹੜੀਆਂ ਅੱਖਾਂ ਆ ਨਾ ਮੀਚਨੇ ਆ। ਤੇ ਬਾਕੀ ਮੈਂ ਹੁਣ ਥੋੜਾ ਜਿਹਾ ਸਵੇਰੇ ਉੱਠੇ, ਬ੍ਰੇਕਫਾਸਟ ਕੀਤਾ, ਉਸ ਤੋਂ ਬਾਅਦ ਮੈਂ ਕੰਮ ਕੁਮ ਲੱਗ ਗਈ ਤੇ ਫਿਰ ਮੰਮੀ ਨੇ ਰੋਟੀ ਬਣਾਤੀ। ਇੰਨੇ 'ਚ ਸਾਡਾ ਦੋਨਾਂ ਰਲ ਕੇ ਹੋ ਗਿਆ। ਫਿਰ ਹੁਣ ਮੈਂ ਥੋੜਾ ਜਿਹਾ ਬਾਹਰ ਥੋੜੀ ਸੇਵਾ ਕਰਨੀ ਆ, ਉਹ ਕਰਕੇ ਫਿਰ ਮੈਂ ਇਹਨੂੰ ਗੱਡੀ ਲਾ ਕੇ ਦਊਂਗੀ ਚਾਰਜ ਤੇ ਇਹ ਆਪਣੀ ਕਾਰ ਚਲਾਊਗਾ ਚਲਾਊਗਾ ਕਾਰ ਚਲਾਊਗਾ। ਥੋੜਾ ਮੌਸਮ ਜਿਹਾ ਸਹੀ ਹੋ ਰਿਹਾ। ਪਹਿਲਾਂ ਵਿੱਚੋਂ ਮੌਸਮ ਠੀਕ ਹੋਇਆ ਸੀ, ਮੈਂ ਕਿਹਾ ਲੱਗਦਾ ਬਾਰਿਸ਼ ਆਊਗੀ ਜਾਂ ਮੌਸਮ ਠੰਡਾ ਹੋਊਗਾ, ਹੋਇਆ ਨਹੀਂ। ਮੰਮੀ ਕਹਿੰਦੇ ਏਸੀ ਤੋਂ ਬਾਹਰ ਆ ਕੇ ਤੇ ਇਦਾਂ ਲੱਗਦਾ ਹਾਏ ਹਾਏ ਬਾਹਰ ਨਿਕਲਿਆ ਜਾਂਦਾ। ਮੈਂ ਕਿਹਾ ਤੁਸੀਂ ਨਿਕਲਣਾ ਜ਼ਰੂਰ ਹੈ, ਤੁਸੀਂ ਬਹਿ ਜਾਓ। ਡੈਡੀ ਕਿਤੇ ਗਏ ਹੋਏ ਆ ਤੇ ਬਾਕੀ ਦੇਖੋ ਕਦੋਂ ਆਉਂਦੇ, ਸ਼ਾਮ ਤੱਕ ਆ ਜਾਣਗੇ। ਤੇ ਬਾਕੀ ਮੈਂ ਆਪਣਾ ਥੋੜਾ ਬਹੁਤਾ ਕਰਕੇ ਫਿਰ ਅਵਨੀਤ ਨੂੰ ਗੱਡੀ ਦੇਵਾਂਗੀ ਕੱਢ ਕੇ, ਨਹੀਂ ਤਾਂ ਗੱਡੀ ਚਲਾ ਕੇ ਤੇ ਕਹੂੰਗਾ ਓਏ ਮੋਸਕੀਟੋ ਨੇ ਕੱਟ ਲਿਆ, ਉਹ ਇੱਥੇ ਆ ਕੇ ਕਿਉਂ ਕੱਟਿਆ ਭਾਈ? ਮਾਂ ਮੇਰੀ ਕੋਈ ਤੇ ਪੈਰ ਤੇ ਵੀ ਕੱਟ ਲਿਆ। ਕਹਿੰਦੇ ਬੱਚਿਆਂ ਨੂੰ ਮੱਛਰਾਂ ਤੋਂ ਬਚਾ ਕੇ ਰੱਖੋ ਕਿਉਂਕਿ ਮੱਛਰ ਬਹੁਤ ਜ਼ਿਆਦਾ ਆਏ ਹੋਏ ਆ ਗਰਮੀ ਕਰਕੇ। ਤੇ ਬਾਕੀ ਜਿਹੜੇ ਵਿਚਾਰੇ ਝੋਨਾ ਲਾਉਣ ਡਏ ਆ, ਉਹਨਾਂ ਦਾ ਤਾਂ ਬਹੁਤ ਦੇਖ ਕੇ ਸਲੂਟ ਹੀ ਆ, ਬਹੁਤ ਗਰਮੀ ਆ। ਬਾਕੀ ਚਲੋ ਅੱਗੇ ਕਰਦੇ।
ਪੂਰੀ ਆਵਾਜ਼ ਮਾਰਨਾ ਕਿ ਦਾਦੀ ਆਓ ਵਾਕ ਕਰਨ ਚਲੀਏ, ਕਿ ਵਾਕ ਕਰਨ ਜਾਣਾ ਹੈ? ਕਿ ਮੰਮਾ ਚੱਲੇ, ਕਿ ਆ ਜਾਓ ਆ ਜਾਓ ਜਲਦੀ। ਪੁੱਛ ਕੇ ਕਿ ਦਾਦੀ ਜਾਣਾ ਹੈ? ਅੰਦਰ ਜਾ ਕੇ ਪੁੱਛ ਕੇ ਆ ਪਹਿਲਾਂ, ਨਹੀਂ ਤਾਂ ਆਪਾਂ ਚੱਲੀਏ। ਆਓ ਪੁੱਛ ਕੇ ਆ। ਕਿ ਤੂੰ ਦਾਦੀ ਦਾਦੀ ਨੂੰ ਦੱਸੋ ਜਾਣਾ ਹੈ? ਮੈਂ ਇੱਥੇ ਰਹਿੰਦੀ ਹਾਂ। ਦਾਦੀ ਨੂੰ ਪੁੱਛ ਕੇ ਕਿ ਦਾਦੀ ਜਾਣਾ ਵਾਕ ਕਰਨ ਕਿ ਨਹੀਂ? ਜਾ ਚੱਪਲ ਪਾਓ, ਚਲੋ ਫਿਰ ਪਾਣੀ ਦੇ। ਨੀਤੇ ਤੂੰ ਇੱਥੇ ਰਹਿਣਾ ਕਿ ਦਾਦੀ ਘਰ ਜਾਣਾ? ਨਾਨੀ ਘਰ ਜਾਣਾ ਕਿ ਇੱਥੇ ਰਹਿਣਾ ਨੀਤੇ? ਨਹੀਂ ਯਾਰ, ਨਾਨੀ ਘਰ ਚੱਲਦੇ ਆਂ। ਇੱਧਰ ਦੇਖ ਕੇ ਬੋਲ ਜਰਾ, ਨਾਨੀ ਘਰ ਰਹਿਣਾ ਕਿ ਇੱਥੇ? ਇੱਥੇ ਰਹਿਣਾ? ਨਹੀਂ, ਨਾਨੀ ਘਰ ਚੱਲਦੇ ਆਂ। ਚਲੋ ਨਾਨੀ ਘਰ ਚਲੀਏ। ਨਹੀਂ ਜਾਣਾ ਇੱਧਰ? ਨਾਨੀ ਘਰ ਚਲੀਏ। ਜਾਣੇ ਦਾਦੀ ਨੂੰ ਬੁਲਾ, ਦਾਦੀ ਆਓ ਵਾਕ ਕਰਨ ਚਲੀਏ। ਉਹ ਡੋਗੀ ਆ ਗਏ। ਉਹ ਦੇਖੋ ਕਿੰਨਾ ਸੋਹਣਾ ਪਾਣੀ ਚੱਲ ਰਿਹਾ, ਉਹ ਦੇਖੋ। ਜਾ ਦਾਦੀ ਨੂੰ ਬੁਲਾ ਕੇ ਲਿਆ ਕਿ ਦਾਦੀ ਚਲੋ ਵਾਕ ਕਰਨ ਚਲੀਏ। ਫੇਰ ਆਵਾਜ਼ ਮਾਰੋ, ਇੱਥੇ ਖੜੇ ਹੋ ਕੇ ਮਾਰੋ ਕਿ ਦਾਦੀ ਆਜੋ ਅਸੀਂ ਵਾਕ ਕਰਨ ਚੱਲੇ ਮੰਮਾ ਤੇ ਮੈਂ। ਹਾਂਜੀ, ਤੇ ਪਿੱਛੇ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਏਗਾ ਕਿ ਕਿੰਨਾ ਵਧੀਆ ਲੱਗ ਰਿਹਾ ਐਂਡ ਹਵਾ ਇੰਨੀ ਠੰਡੀ ਚੱਲ ਰਹੀ ਹੈ। ਤੇ ਅੱਜ ਮੇਰਾ ਦਿਲ ਕੀਤਾ ਥੋੜਾ ਚੱਕਰ ਮਾਰ ਕੇ ਆਉਂਦੇ ਆ। ਉਹ ਉੱਥੇ ਤੱਕ ਨਾ ਇੱਕ ਪਾਣੀ ਹੈ ਜਿਹਦਾ ਜ਼ਿਆਦਾ ਤੇਜ਼ ਮੋਟਰ ਵਾਲਾ ਆ ਰਿਹਾ। ਤੇ ਅਵਨੀਤ ਨੂੰ ਸੀਗਾ ਕਿ ਮੈਂ ਉਹ ਚੀਜ਼ ਦੇਖਣੀ ਆ ਹਨਾ। ਵੈਸੇ ਮੈਂ ਮੰਮੀ ਨਾਲ ਚੱਲੀ, ਮੈਂ ਕਦੇ ਤਾਂ ਬਾਹਰ ਨਹੀਂ ਜਾਂਦੀ ਇੱਥੇ, ਨਾ ਮੈਂ ਕਿਸੇ ਦੇ ਘਰ ਜਾਂਦੀ ਆ, ਮੇਰੀ ਸ਼ੁਰੂ ਤੋਂ ਹੈਬਿਟ ਆ, ਮੈਂ ਨਹੀਂ ਜਾਂਦੀ ਕਿਤੇ ਵੀ। ਤੇ ਮੰਮੀ ਹੁਣ ਤਾਂ ਫੇਰ ਵੀ ਇੱਕ ਰਾਊਂਡ ਮਾਰਨ ਦੇ ਆ, ਮੈਂ ਰਾਊਂਡ ਮਾਰਨ ਵੀ ਕਿਤੇ ਨਹੀਂ ਜਾਂਦੀ। ਤੇ ਬਾਕੀ ਜਦੋਂ ਦੀਪ ਆਉਣਗੇ ਫਿਰ ਇਕੱਠਾ ਹੀ ਘੁੰਮਾਂਗੇ। ਤੇ ਹਜੇ ਮੇਰਾ ਮਨ ਨਹੀਂ ਕਰਦਾ। ਤੇ ਇਦਾਂ ਤੁਸੀਂ ਦੇਖ ਹੀ ਸਕਦੇ ਆ ਕਿੰਨਾ ਵਧੀਆ ਲੱਗ ਰਿਹਾ। ਮਤਲਬ ਦੀਪ ਤੋਂ ਬਿਨਾਂ ਬਹੁਤ ਖਾਲੀ ਖਾਲੀ ਲੱਗਦਾ ਮੈਨੂੰ, ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਨਾ ਬਹੁਤ ਖਾਲੀ ਖਾਲੀ। ਤੇ ਮੈਂ ਇਹੀ ਵਿਸ਼ ਕਰਦੀ ਹਾਂ ਕਿ ਆਪਾਂ ਇਕੱਠੇ ਹੋਈਏ, ਇਕੱਠੇ ਘੁੰਮਣ ਜਾਈਏ। ਆਏਗਾ ਸਮਾਂ, ਏਦਾਂ ਦੀ ਗੱਲ ਨਹੀਂ ਆ। ਤੇ ਮੰਮੀ ਵੀ ਆ ਕੇ ਸੈਰ ਕਰਨ ਲੱਗੇ। ਮੰਮੀ
ਜਦੋਂ ਕਹੀਏ ਉਦੋਂ ਨੀ ਬੋਲਦੀ ਕਿ ਝੋਨਾ।
ਦੇਖੋ ਇਹ ਤਾਂ ਕਹੀਂ ਝੋਨਾ, ਇਹ ਕੀ ਲੱਗਾ ਝੋਨਾ।
ਇਹਦੇ ਬਾਹਰ ਰਾਈਸ ਬਣਦੇ, ਰਾਈਸ ਬਣਦੇ, ਰਾਈਸ ਲੱਗੇ। ਰਾਈਸ ਬਣਦੇ।
ਤੇ ਇਹਨੂੰ ਜੋ ਜੋ ਮੰਮੀ ਨੇ ਦੱਸਣਾ ਇਹਨੇ ਉਹ ਇਹਨੇ ਇਹਨੇ ਉਹ ਬੋਲ ਗੰਨੇ ਲੱਗੇ, ਕਹਿੰਦੀ ਗੰਨੇ ਲੱਗੇ।
ਗੰਨੇ ਵਾ, ਗੰਨੇ ਤੇ ਮੈਂ ਤੈਨੂੰ ਕਿਹਾ ਵੀ ਨਹੀਂ। ਗੰਨੇ, ਗੰਨੇ ਲੱਗੇ।
ਗੰਨੇ ਨੀ ਪੁੱਤ, ਇਹ ਰਾਈਸ ਆ।
ਨਹੀਂ, ਆਵੇ ਲੱਗੇ ਗੰਨੇ ਦੇ, ਮਾਂ ਨੂੰ ਪਤਾ ਨਹੀਂ।
ਕਿਹੜੇ ਕਿਹੜੇ ਆ ਵਾਲੇ?
ਆ ਕੀ ਆ, ਗੰਨੇ ਹੀ ਆ।
ਅੱਛਾ, ਮੈਂ ਮੈਂ ਇਹਨੂੰ ਰਾਈਸ ਕਹੀ,
ਆਹੋ, ਉਹਨੂੰ ਮੇਰਾ ਪਤਾ ਨਹੀਂ, ਉਹਨੂੰ ਮਾਤਾ ਕਹਿੰਦੀ ਉਹਨੂੰ ਪਤਾ ਹੀ, ਉਹ ਕਹਿੰਦੀ ਗੰਨੇ ਲੱਗੇ ਇੱਧਰ।
ਮੈਨੂੰ ਮੈਨੂੰ ਇੰਨਾ ਵੀ ਨਹੀਂ ਪਤਾ ਕਿ ਇਹਨੂੰ ਗੰਨਾ ਕਹਿੰਦੇ। ਮੈਂ ਕਿਹਾ ਰਾਈਸ ਲੱਗੇ।
ਹੂੰ।
ਜਿਹੜੇ ਝੋਨਾ ਕਰਦੇ ਹੋਣਗੇ ਉਹ ਕਹਿੰਦੇ ਹੋਣਗੇ ਦੋਨੋਂ ਮਾਵਾਂ ਧੀਆਂ।
ਕਹਿ ਇਹਦਾ ਗੁੜ ਬਣਦਾ ਗੁੜ, ਤੇ ਗੰਨੇ ਦਾ ਗੁੜ ਬਣਦਾ।
ਵਾਓ, ਕਿੰਨੇ ਦੋਨੋਂ ਦੋਨੋਂ ਜਾ ਰਹੇ ਲਵ ਬਰਡਸ।
ਉਹ ਲੈ ਮੈਂਗੋ ਲੱਗੇ, ਮੈਂਗੋ, ਮੈਂਗੋ ਲੱਗੇ।
ਮੈਂਗੋ। ਮੰਮੀ ਆ ਕੀ ਲੱਗਾ?
ਝੋਨਾ।
ਇਹਨੂੰ ਕਹਿੰਦੇ ਝੋਨਾ। ਨਹੀਂ ਤੇ ਕਹੀ ਝੋਨਾ। ਕੀ ਲੱਗਾ?
ਝੋਨਾ ਲੱਗਾ।
ਇਹਨੂੰ ਤਾਂ ਮਜ਼ਾ ਯਾਰ, ਪੱਕੀ ਹੈ, ਸਾਰੀ ਗੱਲ ਕਰ ਲੈਂਦੀ ਜੋ ਵੀ ਉਹ ਮੈਂਗੋ ਵੇ ਕਿੰਨੇ ਲੱਗੇ।
ਇਹ ਜੋ ਬੋਲੋ ਉਹ ਬੋਲਦੀ ਝੋਨਾ। ਕਹਿੰਦੀ ਮੰਮਾ ਮੈਂ ਇਹ ਵਾਲਾ ਪਾਣੀ ਦੇਖ ਕੇ ਆਣਾ ਕਿੱਦਾਂ ਆਂਦਾ।
ਯਾਰ ਸਕੂਲ ਤੇ ਆ ਗਏ ਮੋਟਰ ਤੇ।
ਕਹਿੰਦੀ ਮੈਂ ਮਾਮ ਦੇਖਣਾ ਹੀ ਦੇਖਣਾ ਹੈ।
ਉਹ ਉਹ ਪਤਾ ਕੀ ਆ, ਉਹਦੇ ਝੋਨੇ ਦੇ ਲੱਗੇ ਤੇ ਪਨੀਰੀ, ਉਹ ਝੋਨੇ ਦੀ ਪਨੀਰੀ।
ਤੇ ਮੈਂ ਕਿਹਾ ਤੂੰ ਦੇਖ ਲੈ ਨਾ, ਵਧੀਆ ਲੱਗਦਾ। ਕਿੱਥੇ ਲੱਗੀ ਪਨੀਰੀ? ਅੱਛਾ, ਝੋਨੇ ਦੀ ਪਨੀਰੀ।
ਝੋਨਾ ਸਾੜ ਦੇ।
ਟਰੈਕਟਰ ਆ ਗਿਆ। ਇਹ ਤਾਂ ਪਿੰਡਾਂ 'ਚ ਏਦਾਂ ਲੱਗਦੇ ਟਰੈਕਟਰ।
ਆਹੋ।
ਟਰੈਕਟਰ ਆ ਗਿਆ, ਟਰੈਕਟਰ। ਠੰਡਾ ਠੰਡਾ ਪਾਣੀ ਆਉਣਾ, ਠੰਡਾ ਠੰਡਾ। ਮੈਂ AVNEET ਨੂੰ ਦਿਖਾਣ ਲਿਆਈ ਹਾਂ, ਮੈਂ ਕਿਹਾ ਆ ਦੇ ਨਹੀਂ ਤੇ ਇਹ ਖੁਸ਼ ਬਹੁਤ ਹੁੰਦੀ। ਵਾਓ, ਕਿੰਨਾ ਤੇਜ਼ ਪਾਣੀ। ਨਹੀਂ ਤੇ ਠੰਡਾ ਹੈ ਲਗਾਵਾਂ। ਓਏ ਹੋਏ ਹੋਏ, ਲਗਾਓ। ਕਿੱਦਾਂ ਲਗਾਊਗਾ? ਉਧਰੋਂ ਲਗਾ, ਉਧਰੋਂ ਜਾ ਕੇ। ਨਹੀਂ ਤੇ ਉਧਰੋਂ ਜਾ ਕੇ, ਉਧਰੋਂ।
ਇਹ ਨਾ ਵੜ ਜੀ।
ਵਿੱਚ ਨਹੀਂ ਵੜਨਾ, ਕੱਲ ਲੈ ਕੇ ਆਉਂਗੀ।
ਨਾ ਤੇ ਕਰ ਲਈ।
ਏਦਾਂ ਹੀ ਦੇਖ ਲਓ, ਇਹਨੂੰ ਏਦਾਂ ਹੀ ਹੱਥ ਲਵਾ ਦਿਓ ਬਸ। ਦੇਖ ਲਓ, ਆ ਮੰਮਾ ਲਗਾ ਇੱਥੋਂ। ਏ ਠੰਡ ਠੰਡ ਪਾਣੀ। ਨੀਤਾ ਵੀ ਦੇਖੂਗਾ ਹੈਂਡ ਲਗਾ ਕੇ।
ਇੱਧਰ ਦੀ ਆ।
ਉਹਨੇ ਹੁਣ ਦੇਖਣਾ ਹੀ ਦੇਣਾ। ਬਹੁਤ ਠੰਡਾ ਪਾਣੀ। ਓਹੋ, ਮੈਂ ਸਿਰਫ ਮੈਂ ਆਂਦੀ ਨਹੀਂ, ਮੈਂ ਸਿਰਫ AVNEET ਦੀ ਖੁਸ਼ੀ ਲਈ ਆਈ ਆ। ਉਹਨੂੰ ਬਹੁਤ ਵਧੀਆ ਲੱਗਿਆ, ਮੰਮੀ ਤਾਂ ਪੀਣ ਵੀ ਲੱਗ ਗਏ। ਬਹੁਤ ਠੰਡਾ ਪਾਣੀ। ਓਏ ਬੋ, ਮੈਨੂੰ ਵੀ ਪਿਲਾ ਦੋ ਕਹਿੰਦੀ, ਮੈਨੂੰ ਵੀ ਪਿਲਾ ਦੋ, ਮੈਨੂੰ ਵੀ ਪਿਲਾ ਦੋ। ਬਹੁਤ ਠੰਡਾ ਪਾਣੀ ਓਏ, ਕਿੱਦਾਂ ਤੇ ਸੱਚੀ ਇਹ ਪਾਣੀ ਕੋਈ ਪੀਊਗਾ ਨਾ, ਏਦਾਂ ਹੀ ਕਹੂਗਾ ਕਿ ਬਹੁਤ ਵਧੀਆ ਪਾਣੀ ਆ।
ਇੱਧਰ
ਠੰਡਾ ਠੰਡਾ ਪਾਣੀ।
ਬਾਤ। ਚਲੋ।
ਚਲਿਏ। ਬਹੁਤ ਵਧੀਆ ਲੱਗਾ ਮੈਨੂੰ ਜਿੱਦਾਂ ਦਾ ਇੰਨਾ ਠੰਡਾ ਜਿੱਦਾਂ ਬਰਫ਼। ਬਸ ਚੱਲ, ਕੱਲ ਆਵਾਂਗੇ ਕੱਲ। ਹਾਂ, ਸਾਰੇ ਕੱਪੜੇ। ਮੰਮੀ ਕੀ ਕਰਨ ਲੱਗੇ ਆ? ਪਿਆਜ਼ ਨਾ ਲੱਗੇ ਪਿਆਜ਼। ਇਹ ਕੁੜੀ ਕੌਣ ਆਈ ਨਵੀਂ? ਏਦਾਂ ਬਹਿ ਕੇ ਆਰਾਮ ਨਾਲ।
ਉਹ ਆਇਆ ਕੁਲਫੀ ਵਾਲਾ ਆਈਸਕ੍ਰੀਮ ਦਾ।
ਇੱਥੇ ਉਹਨੇ ਨਹੀਂ ਗੱਲ ਕਰਨੀ, ਉਹ ਗੁੱਸੇ ਆ ਤੁਹਾਡੇ ਨਾਲ। ਉਹਨੇ ਬੋਲਣਾ ਹੀ ਨਹੀਂ, ਉਹ ਗੁੱਸੇ ਆ ਤੁਹਾਡੇ ਨਾਲ। ਹਾਂ, ਸੌਰੀ ਬੋਲੋ ਪਹਿਲਾਂ।
ਆ ਨਹੀਂ,
ਆਓਗੇ ਬੋਲੋ, ਉਹ ਗੁੱਸੇ ਆ।
ਤੂੰ ਬੋਲ ਸੌਰੀ, ਹੈ ਸੌਰੀ ਪਾਪਾ।
ਉਹਨੇ ਬੋਲਣਾ ਹੀ ਨਹੀਂ, ਉਹ ਗੁੱਸੇ ਆ ਦੀਪ।
ਥੱਪੜ ਮਾਰੋ ਦੋ ਫਿਰ।
ਉਹ ਬਾਬਾ ਨੇ ਸੌਰੀ ਕਰਤੀ। ਨਹੀਂ ਤੇ ਕਿਆ ਬੋਲੂੰਗਾ, ਨਹੀਂ ਤੇ ਕਿਆ ਹੁਣ ਬੋਲੂੰਗਾ।
ਕਿਆ ਠੰਡੇ ਠੰਡੇ ਪਾਣੀ ਕੂਲ ਕੂਲ ਨਾਲ ਨਹਾਉਣਾ ਤੇ ਪਾਪਾ, ਠੰਡੇ ਪਾਣੀ ਨਾਲ ਨਹਾਉਣਾ,
ਮੰਮੀ ਦੇਖ ਲਓ ਮੈਂ ਸੌਰੀ। ਮੰਮੀ ਸੌਰੀ ਕਹਿ ਕੇ ਕਹਿੰਦੀ ਹੁਣ ਬੋਲੂੰਗਾ। ਠੰਡੇ ਪਾਣੀ ਨਾਲ ਨਹਾਉਣਾ।
ਨਹਾਉਣਾ ਕੂਲ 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 ਵਾਲੇ ਨਾਲ। ਕਹਿ ਸਾਡੇ ਮੋਟਰ ਲੱਗੀ ਕੂਲ ਕੂਲ।
ਕੀ ਕਿਹਾ?
ਅੱਛਾ, ਨਹੀਂ ਤੇ ਕਦੇ ਠੰਡਾ ਪਾਣੀ ਪੀਣੀ ਆ? ਨਹੀਂ ਤੇ ਪੁੱਛੀ ਪਾਪਾ ਨੂੰ, ਪਾਪਾ ਨੂੰ ਠੰਡਾ ਪਾਣੀ ਪੀਣੇ ਆ? ਹੂੰ ਪਾਪਾ ਨੂੰ ਪੁੱਛਦੇ, ਪਾਪਾ ਪੀਂਦੇ ਠੰਡਾ ਪਾਣੀ? ਪੁੱਛ ਕਿ ਠੰਡਾ ਪਾਣੀ ਪੀਣੇ ਹੋ? ਨਹੀਂ ਤੇ ਕੀ ਹੈ? ਲਸਣ। ਦੁਬਾਰਾ ਬੋਲੋ। ਨਹੀਂ, ਲਸਣ। ਨਹੀਂ ਤੇ ਬੋਲੀ ਲਸਣ। ਨਹੀਂ ਤੇ ਇੱਕ ਵਾਰੀ ਬੋਲਦੇ ਲਸਣ। ਫੇਰ ਬੋਲੋ ਲਸਣ, ਅਦਰਕ। ਬੋਲੋ ਗਾਰਲਿਕ, ਜਿੰਜਰ, ਅਨੀਅਨ, ਪਿਆਜ਼। ਸਾਰਾ ਪਤਾ ਨੀ ਤੈਨੂੰ। ਏ ਗੀਤਾ ਪਿਤਾ
ਹਮ। ਚੀਜ਼ੀ ਵਗੈਰਾ ਕੀ ਵਗਾਣਾ
ਤੇ ਚਿਪਸ ਲੈ ਆਈ।
ਹੈਂ?
ਮੈਂ ਪਿਆਜ਼ ਕੱਟਦਾ।
ਮੈਂ ਲਈ ਚੀਜ਼ੀ ਲੈ, ਮੈਂ ਪਿਆਜ਼ ਕੱਟਣ ਡਿਆ।
ਸਾਰੀ ਸਬਜ਼ੀ ਇਹਨੇ ਬਣਾਉਣੀ ਹੈ।
ਆਂਦੀ ਮੈਂ ਪਿਆਜ਼ ਕੱਟਦਾ, ਵਿਹਲੀ ਨੀ ਨਾ।
ਕਿ ਚਿਪਸ ਲੈ ਆਓ, ਕਿ ਚਿਪਸ ਲੈ ਆਓ।
ਕਹਿੰਦੀ ਕਿਹੜੀ ਲੈਣੀ ਚੀਜ਼ੀ?
ਤੇ ਕਹਿ ਦੇ,
ਮੰਗਾ ਲਾ ਕੁਝ।
ਤੇ ਕਹਿ ਦੇ ਕਿ ਚਿਪਸ ਲੈ ਆਓ। ਐਪੀ ਪੀਣੀ ਹੈ?
ਹੈਪੀ ਦੇ ਹੋਰ ਕੀ ਲੈਣਾ?
ਬੋਲਦੇ ਫਿਰ।
ਹੈਪੀ ਹੋਰ ਕੀ?
ਚਿਪਸ। ਹਾਂ, ਲੈ ਆਓ, ਲੈ ਆਓ।
ਚੀਚ ਚੀਪਸ ਚੀਚਲ।
ਦਾਦੂ ਨੂੰ ਸਮਝ ਆ ਗਈ, ਆਹ ਵਾਲੇ ਕੁਰਕੁਰੇ ਕਿਹਾ ਸੀ, ਲੈ ਆਈ ਉਹ। ਆਏ ਆਏ, ਚੀਜ਼ੀਆਂ ਚੀਜ਼ੀਆਂ, ਮੋਜਾਂ ਹੀ ਲੱਗੀਆਂ ਪਈਆਂ, ਮੋਜਾਂ।
ਦਾਦੂ ਵੇਖ ਕਿੰਨੀਆਂ ਚੀਜ਼ਾਂ। ਜੇ ਕੱਲ ਭਾਈ ਫੜ ਕੇ ਲੈਣਾ, ਦਾਦੂ ਨੇ ਉਹਦੇ ਮਾਰ ਦੇਣਾ।
ਆਈ
ਉਹਨੇ ਨਾ ਤੁਹਾਨੂੰ ਮੈਂ ਇਹਨਾਂ ਮੈਨੂੰ ਕਹਿਣਾ, ਤੈਨੂੰ ਮੈਂ ਕਿਹਾ ਸੀ ਮੈਂ ਲੈ ਆਉਣਾ, ਤੂੰ ਹੀ ਕਹਿੰਦੀ ਬਸਿਆ।
ਆਈਸਕ੍ਰੀਮ ਨਹੀਂ ਮਿਲਦੀ ਇੱਥੋਂ। ਹਾਂ, ਗੱਲ ਏਦਾਂ ਹੀ ਬੰਨੀ ਹੈ। ਨਹੀਂ ਤੇ ਆ ਪੌਪਕੌਰਨ ਕਿਹੜੇ ਆ? ਆ ਹੀ ਲੈ, ਜਿਹੜੀ ਵੱਡਾ ਪੈਕੇਟ ਲੈ, ਛੋਟਾ ਪੈਕੇਟ ਲਿਆਉਣਾ ਸੀਗਾ।
ਅੰਦਰ ਲੈ ਜਾ, ਅੰਦਰ ਦੋਨੇ।
ਹਾਂਜੀ, ਤੇ ਲਓ ਵੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਵੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸਾਡੇ ਵੀ ਅੱਜ ਗਰਮੀ ਕਾਫੀ ਹੋਈ ਹੈ। ਇੰਡੀਆ ਦਾ ਕਹਿੰਦੇ ਸੀ ਗਰਮੀ ਹੈਗੀ ਹੈਗੀ ਆ, ਖੁਸ਼ ਹੋਣਾ ਨੇ ਕਹਿ ਕਹਿ ਕੇ ਇੱਥੇ ਵੀ ਗਰਮੀ ਕਰਾਤੀ ਆ। ਤੇ ਅੱਜ ਉੱਦਾਂ ਇੰਡੀਆ ਜਿੰਨਾ ਤਾਂ ਨਹੀਂ ਟੈਂਪਰੇਚਰ, ਪਰ ਤੁਹਾਨੂੰ ਪਤਾ ਫਿਰ ਜਿੱਦਾਂ ਹੁਣ ਇੱਕਦਮ ਠੰਡੇ ਤੋਂ ਇੱਕਦਮ ਗਰਮ ਜਿਹਾ ਹੋਵੇ ਹਨਾ। ਹੁਣ ਸਾਨੂੰ ਇੱਥੇ ਅੱਜ ਸਤਾਈ ਅਠਾਈ ਡਿਗਰੀ ਟੈਂਪਰੇਚਰ ਆ ਤੇ ਉਹੀ ਬਹੁਤ ਜ਼ਿਆਦਾ ਲੱਗਣ ਡਿਆ ਆ, ਤੇ ਉਹਦੇ ਕਰਕੇ ਸਾਨੂੰ ਗਰਮੀ ਕਾਫੀ ਲੱਗਣ ਡਈ ਆ। ਤੇ ਬਾਕੀ ਅੱਜ ਕੱਲ੍ਹ ਵੀ ਮੈਂ ਘਰੇ ਸੀ, ਅੱਜ ਵੀ ਮੈਂ ਘਰੇ ਸੀ। ਤੁਹਾਨੂੰ ਪਤਾ ਫਿਰ ਜਦੋਂ ਕੰਮ ਤੇ ਜਾਣ ਦੀ ਆਦਤ ਹੋਵੇ, ਉਦੋਂ ਘਰੇ ਨਹੀਂ ਬਹਿ ਹੁੰਦਾ। ਤੇ ਫਿਰ ਮੈਂ ਗੁਰੂ ਘਰ ਜਾ ਆਇਆ ਸੀਗਾ। ਉੱਥੇ ਜਾ ਕੇ ਤੇ ਬਾਹਰ ਮਾੜਾ ਮੋਟਾ ਘੁੰਮ ਫਿਰ ਕੇ, ਇੱਕ ਗਰਮੀ ਕਰਕੇ ਬਾਹਲਾ ਘੁੰਮ ਫਿਰ ਨਹੀਂ ਹੋਇਆ, ਤੇ ਫਿਰ ਵਾਪਸ ਆ ਕੇ ਮੈਂ ਸੌਂ ਗਿਆ। ਹੁਣ ਉੱਠਿਆ ਸੀਗਾ ਤੇ ਖੁਸ਼ ਕਹਿੰਦੀ, ਦੀਪ ਜੇ ਅੱਜ ਵਿਹਲੇ ਹੀ ਆ ਤੇ ਤੁਸੀਂ ਵੀ ਆਪਣਾ ਕਲਿੱਪ ਲਾਓ। ਤੇ ਮੈਂ ਕਿਹਾ ਜ਼ਰੂਰ, ਹੁਣੇ ਲੈਂਦੇ ਆ ਕਲਿੱਪ। ਤੇ ਬਾਕੀ ਤੁਸੀਂ ਸਾਡੇ ਘਰ ਦਾ ਮਾਹੌਲ ਦੇਖ ਲਓ। ਇਹ ਸਾਡੀ ਮਹੱਲੇ ਵਾਲੀ ਗਲੀ ਆ, ਇਹ ਮਹੱਲੇ ਦੇ ਵਿੱਚ ਅਸੀਂ ਰਹਿੰਦੇ ਆ।
ਤੇ ਬਾਕੀ ਤੁਸੀਂ ਇਹ ਵਲੌਗਾਂ ਨੂੰ ਜਿਹੜਾ ਆ ਹੁਣ ਫੇਰ ਦੁਬਾਰਾ ਪਿਆਰ ਦੇ ਰਹੇ ਆ, ਤੇ ਸਾਡੇ ਵੱਲੋਂ ਵੀ ਕੋਸ਼ਿਸ਼ ਇਹੀ ਆ ਵੀ ਡੇਲੀ ਵਲੌਗ ਆਉਣ, ਤੇ ਕੋਸ਼ਿਸ਼ ਵੀ ਇਹੀ ਹੈ ਤੇ ਕੋਸ਼ਿਸ਼ ਦੇ ਉੱਤੇ ਖਰੇ ਉਤਰ ਵੀ ਰਹੇ ਆ ਅਸੀਂ। ਆਲਮੋਸਟ ਖੁਸ਼ ਸਾਰੇ ਵਲੌਗ ਬਣਾ ਕੇ ਭੇਜ ਦਿੰਦੀ ਹੈ, ਜਦੋਂ ਮੇਰਾ ਟਾਈਮ ਲੱਗਦਾ ਮੈਂ ਆਪਣਾ ਕਲਿੱਪ ਐਡ ਕਰ ਦਿੰਦਾ। ਤੇ ਬਸ ਉਮੀਦ ਹੈ ਵੀ ਤੁਹਾਨੂੰ ਵਲੌਗ ਜਿਹੜੇ ਆ ਉਹ ਡੇਲੀ ਮਿਲਦੇ ਰਹਿਣਗੇ। ਸੋ ਅੱਜ ਦੇ ਵਲੌਗ ਦੀ ਕਰਦੇ ਆ ਇੱਥੇ ਐਂਡਿੰਗ। ਖੁਸ਼ ਰਹੋ, ਆਬਾਦ ਰਹੋ, ਜਹਾਂ ਵੀ ਰਹੋ ਆਪਣੇ ਸੱਜਣ ਸਿਉਂ ਕੇ ਪਾਸ ਰਹੋ। ਸੋ ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ। ਇਸ ਵਲੌਗ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਖਿੱਚ ਕੇ ਰੱਖੋ ਕੰਮ ਜਰਾ।
ਖਤਮ, bye bye, tata, good bye, ਗਏ।